ਹੈਲੋ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਾਂ ਤੁਹਾਨੂੰ ਦਿਖਾਉਣੇ ਆ Swift Dzire ਗੱਡੀ। ਦੇਖੋ, ਗੱਡੀ ਬਹੁਤ ਸਾਫ਼ ਆ, 15 ਮਾਡਲ ਗੱਡੀ ਆ ਤੇ ਇਹ ਆਪਣੇ ਵੀਰ kaka jossan ਕੋਲ ਖਲੋਤੀ ਸੀ। ਹੋਰ ਬਾਈ ਜੀ, ਕੀ ਹਾਲ ਚਾਲ ਆ?
ਵਧੀਆ, ਠੀਕ ਠਾਕ ਵੀਰ ਜੀ।
ਹੋਰ ਸੁਣਾਓ?
ਹਾਂ, ਵਧੀਆ, ਠੀਕ ਠਾਕ।
ਆ ਜਾਓ, ਇੱਧਰ ਆ ਜਾਓ। ਤੇ ਕੀ ਗੱਡੀ ਦੀ ਕੰਡੀਸ਼ਨ ਕਿਵੇਂ ਆ, ਕਿਹੜਾ ਮਾਡਲ ਆ ਗੱਡੀ?
ਵੀਰ ਜੀ, ਇਹ ਡਿਜ਼ਾਇਰ VDI 2015 model ਏ।
ਅੱਛਾ।
ਤੇ ਇੰਜਨ ਗੇਅਰ ਦੀ ਚੰਗੀ ਹੈ, ਕੁਆਲਿਟੀ ਵਾਲੀ ਕਾਰ ਏ। ਟਾਇਰ ਟੱਪਾ ਨਾਲ ਦਾ ਹੀ ਹੈ, 15 ਦਾ ਹੀ।
ਅੱਛਾ, 15 ਮਾਡਲ ਹੀ ਟਾਇਰਾਂ ਨਾਲ ਦੇ।
ਹਾਂਜੀ।
ਠੀਕ ਆ ਵੀਰੇ, ਨਾਲ ਦੇ ਟਾਇਰ ਆ ਸਾਰੇ।
ਹਾਂਜੀ।
ਤੇ ਬਾਕੀ ਆ ਵੇਖੋ, ਕਿਤੋਂ ਮਤਲਬ ਕਿ ਬਿਲਕੁਲ ਓਰੀਜਨਲ ਚੀਜ਼ ਆ, ਵੇਖੋ ਕਿਤੋਂ ਵੱਜੀ ਨਹੀਂ। ਤੇ ਆ ਸੀਸੇ ਵੇਖੋ, ਸੀਸੇ ਵੀ ਵੇਖੋ, ਚਾਰੇ ਪੰਜੇ ਸੀਸੇ ਨਾਲ ਦੇ ਆ। ਆ ਵੀ ਆ ਵੇਖ ਲਓ, ਇੱਧਰ ਦੇਖ ਲਓ, R43 ਤੇ R43 ਤੇ ਇੱਧਰ ਵੀ ਪਿੱਛੇ ਵੀ R43 ਆ ਦੇਖ ਲਓ, ਆ ਵੀ R43। ਬਾਈ ਸਾਰੇ ਸੀਸੇ ਨਾਲ ਦੇ ਆ ਗੱਡੀ ਦੇ। ਤੇ ਬਾਈ ਲਖਵਿੰਦਰ, ਬੋਰਨਟ ਚੱਕੀ ਯਾਰ, ਸਲਫ ਮਾਰੀ ਮਾੜਾ ਜਿਹਾ। ਬਾਕੀ ਦੋਸਤੋ, ਗੱਡੀ ਦੀ ਆਵਾਜ਼ ਵੇਖੋ, ਬਿਲਕੁਲ ਸਾਇਲੈਂਟ ਗੱਡੀ। ਤੇ ਆਹ ਵੇਖੋ, ਗੋਲਾ ਪੱਟੀ ਬਿਲਕੁਲ ਓਰੀਜਨਲ, ਨਾਲ ਦੇ ਲੋਕ ਆ ਵੇਖੋ, ਲੋਕ ਵੀ ਨਾਲ ਦੇ ਬਿਲਕੁਲ ਯਾਰ, ਕਿਤੋਂ ਆ ਬਿਲਕੁਲ ਅੰਦਰੋਂ ਦਾ ਨਾ ਜਿਵੇਂ ਸੀਸਾ ਗੱਡੀ ਪਈ ਆ। ਆ ਵੇਖੋ, ਕਿਤੇ ਟੱਚਿੰਗ ਨਹੀਂ ਗਈ ਬਿਲਕੁਲ ਵੀ। ਆ ਗੋਡੇ ਗੁੱਡੇ ਵੇਖ ਲਓ, ਬਿਲਕੁਲ ਆ ਸਹੀ। ਤੇ ਆ ਫਰੰਟ ਵਾਲੀ ਆ ਵੇਖ ਲਓ ਫਿਰ ਫੱਟੀ, ਕਿਤੇ ਮਾਸਾ ਵੀ ਕੋਈ ਕਦੀ ਵੱਜੀ ਨਹੀਂ ਜ਼ਿੰਦਗੀ ਦੇ ਵਿੱਚ। ਤੇ ਗੱਡੀ ਦੇ ਬੈਂਪਰ ਵੀ ਨਾਲ ਦੇ ਆ। ਇੱਕ ਹੁੰਦਾ ਨਾ ਬੈਂਪਰ ਚੇਂਜ ਹੋ ਜਾਂਦੇ ਆ, ਤਾਂ ਬੈਂਪਰ ਤੱਕ ਨਾਲ ਦੇ ਆ ਗੱਡੀ ਦੇ। ਇੰਨੀ ਕਿਤੇ ਸਾਹਮਣਾ ਗੱਡੀ ਚੱਲੀ ਆ। ਆ ਇੰਜਨ ਵੇਖੋ, ਨਵਾਂ ਪਿਆ ਇੰਜਨ ਗੱਡੀ ਦਾ। ਬਾਕੀ ਆ ਵੇਖ ਲਓ, ਕਿਤੋਂ ਮਾਲਾ ਮਾਸਾ ਭਾਫ ਨਹੀਂ ਹੁੰਦੀ ਗੱਡੀ। ਮਾੜੀ ਰੇਸ ਕਰੀ ਗੱਡੀ ਯਾਰ।
ਇਹ ਵੀਰ ਜੀ, 48,000 ਇਹਨਾਂ ਵਾਲੀ ਚੱਲੀ ਹੋਈ ਏ।
ਅੱਛਾ।
ਕੰਪਨੀ ਫਿਟਡ ਏ।
ਆ ਵੇਖ ਲਓ ਗੱਡੀ ਆ। ਬਸ ਬਸ ਬਾਈ ਬਸ, ਬਿਲਕੁਲ ਬਾਈ ਸੁੱਤੀ ਗੱਡੀ ਆ, ਕੋਈ ਜਾਂ ਪੈਟਰੋਲ ਗੱਡੀ ਆ, ਇੰਜਨ ਹੁੰਦਾ ਉਵੇਂ ਆਵਾਜ਼ ਆ। ਤੇ ਇਹ ਚੱਲੀ ਕਿੰਨੀ ਵੀਰ ਜੀ?
48,000 ਵੀਰ ਜੀ।
ਆ ਬੰਦ ਕਰ ਦੇ ਜੀ। 48,000 ਕਿਲੋਮੀਟਰ ਓਰੀਜਨਲ?
ਹਾਂਜੀ, ਕੱਲੀ 48 ਰੀ ਨਾਲ, ਕੋਈ ਮੀਟਰ ਘੁੰਮਿਆ ਹੋਵੇ, ਆਪਣੀ ਇਸ ਚੀਜ਼ ਦੀ ਗਾਰੰਟੀ ਏ।
ਅੱਛਾ, ਜੇ ਮੀਟਰ ਬੈਕ ਹੋਇਆ ਤੁਹਾਡੀ ਜ਼ਿੰਮੇਵਾਰੀ ਆ।
ਹਾਂ, ਮੀਟਰ ਬੈਗ, ਹਾਂ, ਜ਼ਿੰਮੇਵਾਰੀ ਮੇਰੀ, ਖਾਲ ਠਾਲ ਜੋ ਇੱਥੇ ਗੱਡੀ ਵਾਪਸ ਦੁਬਾਰਾ ਮੀਟਰ ਬੈਗ ਹੋਵੇ ਤਾਂ।
ਅੱਛਾ, ਜੇ ਮੀਟਰ ਬੈਕ ਹੋਇਆ ਤਾਂ। ਲੈ ਵੀ ਦੋਸਤੋ, ਮੀਟਰ ਵੀ 48,000 ਗੱਡੀ ਚੱਲੀ ਆ ਓਰੀਜਨਲ।
ਸਟਿੱਪਣੀ ਦਾ ਟਾਇਰ ਦੇਖੋ ਤਾਂ ਚੈੱਕ ਕਰਾਓ ਵੀਰ, ਸਟਿੱਪਣੀ ਦਾ ਟਾਇਰ ਚੈੱਕ ਕਰਾਓ।
ਆ ਖੋਲੀ ਵੀਰ। ਬਾਕੀ ਵੱਡੀ ਆਹ ਵੇਖੋ, ਜਿਵੇਂ ਆ ਮਾੜਾ ਮੋਟਾ ਆ ਇੱਕ ਥਾਂ ਤੋਂ ਮਾੜੀ ਲੱਗੀ ਆ ਵੀਰੇ, ਬਾਕੀ ਸਾਰੀ ਗੱਡੀ ਓਰੀਜਨਲ ਆ। ਆਹ ਵੇਖੋ, ਐ ਕੋਕਾ ਪੀਸ ਪਈ ਗੱਡੀ ਕੋ। ਆ ਵੇਖੋ, ਸਟਿੱਪਣੀ ਵੀ ਨਾਲ ਦੀ, ਸਟਿੱਪਣੀ ਬਹੁਤ ਘੱਟ ਯੂਜ਼ ਹੋਈ, ਅਸੀਂ ਕਿਤੇ ਕਿਤੇ ਲੱਗੀ ਆ।
ਨਾਲ ਦੀ ਇਹ 15 ਦੀ ਨਾਲ ਦੀ ਸਟਿੱਪਣੀ ਹੈ।
15 ਮਾਡਲ ਨਾਲ ਦੀ ਸਿੱਕਰੀ ਆ।
ਆਹ ਸੀਲ ਵਿਖਾ ਦਿਓ ਏਜੰਸੀ ਦੀ ਜਿਵੇਂ ਲੱਗੀ।
ਆ ਵੇਖੋ, ਕਿਤੇ ਕੋਈ ਟੁੱਚ ਨਹੀਂ, ਵੈਲਡਿੰਗ ਨਹੀਂ, ਆਹ ਚੀਜ਼ਾਂ ਗਲੀਆਂ ਨਹੀਂ ਕਿਤੋਂ ਮਾਸਾ ਵੀ। ਤੇ ਇੱਧਰ ਵੇਖ ਲਓ, ਬਿਲਕੁਲ ਸਾਫ਼ ਗੱਡੀ ਆ, ਨਵੀਂ ਪਈ ਆ। ਤੇ ਹਾਂ, ਆਹ ਵੇਖੋ, ਆ ਲੌਕ ਲੂਕ ਆਹ ਚੀਜ਼ਾਂ ਇੱਥੋਂ ਪਤਾ ਲੱਗ ਜਾਂਦਾ ਗੱਡੀ ਦੇ ਆਹ ਚੀਜ਼ਾਂ ਤੋਂ।
ਆ ਕਬਜੇ ਬੋਲਟ ਸਭ ਨਾਲ ਦਾ ਸੀਲਾਂ ਸੁਲਾਂ ਚੈੱਕ ਕਰਾ ਦਿਓ। ਹਾਂਜੀ। ਹਾਂ, ਬਾਰੀਆਂ ਸੀਲਾਂ ਤੁਹਾਨੂੰ ਚਾਰੇ ਸੀਲਾਂ ਏਦਾਂ ਹੀ ਮਿਲਦੀਆਂ ਜਿਵੇਂ ਡਿੱਗੀ ਦੀ ਸੀਲ ਹੈ।
ਆਹ ਵੇਖੋ ਵੀਰੇ, ਬਿਲਕੁਲ ਨਾ ਸਾਰਾ ਕੁਝ ਸਹੀ ਆ। ਤੇ ਬਾਕੀ ਆਜੋ ਆਪਾਂ ਬਾਰੀ ਦੀਆਂ ਰਬੜਾਂ ਪੱਟ ਕੇ ਵੇਖ ਲੈਨੇ ਆ।
ਆ ਵੇਖੋ ਵੀ ਆ ਵੀ ਵਾਹ, ਗੱਡੀ ਆ ਦੇਖੋ। ਆ ਬਾਈ ਲੋਕ ਦਿਸਦੇ ਹੋਣੇ ਤੁਹਾਨੂੰ। ਆ ਵੇਖੋ, ਬਿਲਕੁਲ ਪੱਲੇ ਰੀਜਨਲ ਹੈ, ਕਿਤੇ ਮਾਸਾ ਵੀ ਦਾਗ ਨਹੀਂਗਾ ਗੱਡੀ ਦੇ। ਤੇ ਅੱਜ ਤੁਹਾਨੂੰ ਦਿਖਾ ਦਿੰਨੇ ਆ ਓਰੀਜਨਲ ਚੱਲੀ, ਤੁਹਾਨੂੰ ਦਿਖਾ ਦਿੰਨੇ ਆ, ਕਿਤੇ ਤੁਸੀਂ ਆਖੋ ਕਿਤੇ ਮਜ਼ਾਕ ਕਰਦੇ ਪਏ ਨੇ। ਆ ਵੇਖੋ, ਸੌਰੀ, 54,100, 54,000 ਚੱਲੀ ਆ, ਮੈਂ 48,000 ਰੱਖੀ ਗਿਆ। 54,000 ਰੀਜਨਲ ਚੱਲੀ ਬਾਈ ਜੀ, 15 ਮਾਡਲ ਗੱਡੀ। ਤੇ ਨਹੀਂ ਤਾਂ 15 ਮਾਡਲ ਗੱਡੀਆਂ ਤੁਹਾਨੂੰ ਵੀ ਪਤਾ ਕਿੰਨੀਆਂ ਕਿੰਨੀਆਂ ਚੱਲੀਆਂ ਹੁੰਦੀਆਂ, ਲੱਖ ਲੱਖ, ਡੇਢ ਡੇਢ ਲੱਖ ਕਿਲੋਮੀਟਰ ਚੱਲੀਆਂ ਹੁੰਦੀਆਂ। ਤੇ ਬਾਕੀ ਅੰਦਰੋਂ ਇੰਟੀਰੀਅਰ ਵੇਖੋ ਗੱਡੀ ਦਾ, ਵੇਖੋ ਕਿੰਨੀ ਸਾਫ਼ ਗੱਡੀ ਆ। ਤੇ ਆਹ ਵੇਖੋ ਸੀਟ ਕਵਰ ਦੇਖੋ, ਸੀਟ ਕਵਰ ਕਿੰਨੇ ਸਾਫ਼ ਆ। ਬੈਕ ਤੇ ਵੇਖੋ, ਗੱਡੀ ਨੀਟ ਐਂਡ, ਜਿਹਨੂੰ ਕਹਿੰਦੇ ਨੀਟ ਐਂਡ ਕਲੀਨ ਗੱਡੀ ਉਹ ਆ। ਦੇਖੋ ਸਟੀਰੀਓ ਓਰੀਜਨਲ ਨਾਲ ਦਾ। ਇਹ vdi model ਆ ਜਿਹੜਾ ਆਪਣੇ ਵਿੰਡੋ ਪਾਵਰ ਆਉਂਦੀ ਹੈ। ਦੇਖੋ ਵਿੰਡੋ ਪਾਵਰ, ਸ਼ੀਸ਼ਾ ਵੀ ਇੱਧਰ ਹੁੰਦਾ ਤੁਹਾਡੇ ਸਾਹਮਣੇ ਆ। vdi model ਆ ਗੱਡੀ ਤੇ ਸਾਰੀ ਯਾਰ ਰੀਜਨਲ। ਬਾਰੀ ਖੋਲਣ ਤੋਂ ਨਾ, ਬਾਰੀ ਖੋਲਿਆ ਮਾਰਿਆ ਹੀ ਪਤਾ ਲੱਗ ਜਾਂਦਾ ਗੱਡੀ ਦਾ। ਵੇਖੋ ਮੈਂ ਬਾਰੀ ਖੋਲੀ ਮਾਰੀ, ਗੱਲ ਹੈ ਬਿਲਕੁਲ ਸਾਫ਼ ਗੱਡੀ ਪਈ ਆ। ਤੇ ਬਾਈ 15 ਮਾਡਲ ਗੱਡੀ ਇੰਨੀ ਸਾਫ਼ ਨਹੀਂ ਕਦੀ ਵੇਖੀ। ਬਾਈ ਕੋਲ ਗੱਡੀਆਂ ਹੋਰ ਵੀ ਖੜੀਆਂ ਸੀ, ਬਾਕੀ ਮੈਨੂੰ ਸੋਹਣੀ ਲੱਗੀ ਗੱਡੀ, ਮੈਂ ਤਾਂ ਵੀਡੀਓ ਬਣਾ ਰਿਹਾ। ਇਹ ਕੋਈ ਪੇਡ ਵੀਡੀਓ ਨਹੀਂ ਗੀ, ਇਹ ਬਸ ਮੈਨੂੰ ਸੋਹਣੀ ਲੱਗੀ। ਮੈਂ ਕਿਹਾ ਸਾਡੇ ਫੋਲੋਵਰ, ਸਾਡੇ ਸਬਸਕ੍ਰਾਈਬਰ, ਉਹਨਾਂ ਨੂੰ ਗੱਡੀ ਵਿਖਾਈ ਜਾਵੇ, ਜੇ ਕੋਈ ਭਰਾ ਲੈਣ ਦਾ ਚਾਹਵਾਨ ਆ ਤੇ ਇਹ ਗੱਡੀ ਉਹਦੇ ਹੀ ਹਿੱਸੇ ਆਊਗੀ। ਤੇ ਬਾਕੀ ਬਾਈ ਇਹਦਾ ਰੇਟ ਰੂਟ ਕੀ ਰੱਖਿਆ ਜੀ? ਇੱਧਰ ਆ ਜਾਓ।
ਰੇਟ ਵੀਰ ਜੀ ਇਹਦਾ ਇੱਕੋ ਰੇਟ ਰੱਖਿਆ ਜੀ, 4 ਲੱਖ ਰੁਪਈਆ ਐਨਓਸੀ ਨਾਲ ਦਿਆਂਗੇ ਕਾਰ। ਕਿਸੇ ਸਟੇਟ ਦੀ ਐਨਓਸੀ ਕਟਾ ਸਕਦੇ।
4 ਲੱਖ ਐਨਓਸੀ ਦੇ ਨਾਲ?
ਹਾਂਜੀ, ਐਨਓਸੀ ਦੇ ਨਾਲ।
ਨਹੀਂ ਯਾਰ, ਜ਼ਿਆਦਾ ਰੇਟ।
ਨਹੀਂ, ਬਾਕੀ ਤੁਸੀਂ ਵੀਰ ਜੀ ਜਿਵੇਂ ਕਰੋਗੇ ਆਪ ਉਵੇਂ ਕਰ ਲਾਂਗੇ।
ਨਹੀਂ, ਮੈਂ ਰੇਟ ਤੈਨੂੰ ਸਹੀ ਦੱਸਾਂ, ਮੇਰੀ ਗੱਲ ਸੁਣ।
ਹਾਂਜੀ।
ਆਪਣੇ ਜਿਹੜੇ ਫੋਲੋਅਰ ਸਬਸਕ੍ਰਾਈਬਰ ਆ, ਇਹ ਆਪਣਾ ਆਪਦਾ ਪਰਿਵਾਰ ਆ, ਠੀਕ ਆ, ਸਾਡੀਆਂ ਵੀਡੀਓ ਦੇਖਦੇ ਆ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ ਜੀ, ਜੀ ਉਵੇਂ ਕਰ ਲਾਂਗੇ।
ਤੇ 3,90,000 ਐਨਓਸੀ ਦੇ ਨਾਲ, ਠੀਕ ਆ, ਦਵਾਂਗੇ।
ਹਾਂ, ਚਲੋ ਕੋਈ ਨਹੀਂ, ਇੰਸ਼ੋਰੈਂਸ ਵੀ ਹੈਗਾ ਨਾਲ, ਬੀਮਾ ਵੀ ਹੈਗਾ।
ਕੋਈ ਨਹੀਂ, ਕੋਈ ਗੱਲ ਨਹੀਂ, 3,90,000 ਦੇ ਨਾਲ ਐਨਓਸੀ ਦੇ ਨਾਲ ਪੇਪਰ ਸਾਰੇ ਪੂਰੇ ਹੋਣੇ ਚਾਹੀਦੇ ਆ।
ਹਾਂ, ਕੋਈ ਗੱਲ ਨਹੀਂ ਵੀਰ ਜੀ। ਠੀਕ ਹੈ, ਠੀਕ ਹੈ, ਹਾਂਜੀ।
ਤੇ ਜੇ ਇਹ ਆਪਾਂ ਕੋਈ ਭਰਾ ਨੰਬਰ ਲਵਾਉਣਾ ਚਾਹਵੇ ਪੰਜਾਬ ਦਾ, ਆਖੇ ਮੈਂ ਪੰਜਾਬ ਦਾ ਨੰਬਰ ਲਵਾ ਕੇ ਵੀ ਲੈਣੀ ਆ, ਫਿਰ?
ਫਿਰ ਆਪਾਂ ਵੀਰ ਜੀ 4,30,000 ਦੀ ਦੇ ਦਿਆਂਗੇ।
4,30,000 ਦੀ?
ਹਾਂਜੀ, ਨੰਬਰ ਲਾ ਕੇ ਜੀ।
ਨਹੀਂ, ਤੈਨੂੰ ਦੇਵਾਂਗੇ 4.25।
ਹਾਂ, ਨਹੀਂ ਨਹੀਂ, ਇੰਸ਼ੋਰੈਂਸ ਵੀ ਹੈਗਾ, ਬੀਮਾ ਵੀ ਹੈਗਾ ਵੀਰ ਜੀ।
ਕੋਈ ਗੱਲ ਨਹੀਂ, ਤੈਨੂੰ 4.25 ਦੇਵਾਂਗੇ, ਕੋਈ ਗੱਲ ਨਹੀਂ।
ਹਾਂ, ਚਲੋ ਕੋਈ ਨਹੀਂ, ਜਿਵੇਂ ਤੁਸੀਂ ਕਰਦੇ ਹੋ।
ਠੀਕ ਆ, ਬਾਕੀ ਕੋਈ ਨਹੀਂ ਬਾਈ, ਤੁਸੀਂ ਇੱਥੇ ਆਓਗੇ ਮਾਣ ਤਾਨ ਹੋਊਗਾ ਪੂਰਾ।
ਠੀਕ ਹੈ ਜੀ। ਹਾਂ, ਕੋਈ ਗੱਲ ਹਾਂ, ਪੂਰਾ ਮਾਨਤਾਨ ਹੋਊਗਾ ਜੀ।
ਠੀਕ ਆ,
ਹਾਂ, ਕਿਸੇ ਤਰ੍ਹਾਂ ਦਾ ਵੀ ਕੋਈ ਗੱਡੀ 'ਚ ਫਾਲਟ ਨਹੀਂ, ਨੁਕਸ ਨਹੀਂ, ਰੀਝ ਨਾਲ ਚੱਲੀ ਹੋਈ ਕਾਰ, ਚੰਗੀ ਕੁਆਲਿਟੀ ਵਾਲੀ ਕਾਰ ਹੈ। ਕੋਈ ਉਹੋ ਜਿਹੀ ਦੋਗਲਪੁਣਾ ਵਾਲੀ ਕਾਰ ਨਹੀਂ ਹੈਗੀ, ਕੋਈ ਜਾਂ ਫੁਹਾਰ ਮਾਰੀ ਹੋਵੇ ਜਾਂ ਕੋਈ ਉਹੋ ਜਿਹੀ ਹੋਵੇ, ਚੰਗੀ ਕੁਆਲਿਟੀ ਵਾਲੀ ਕਾਰ ਹੈ, ਤੁਸੀਂ ਜਾ ਸਕਦੇ।
ਠੀਕ ਆ ਬਾਈ। ਅਗਰ ਬਾਈ ਇਹ ਗੱਲ ਕਹਿੰਦਾ ਪਿਆ ਹੈ, ਅਗਰ ਗੱਡੀ ਐਕਸੀਡੈਂਟ ਹੋਵੇ, ਅਗਰ ਗੱਡੀ ਕੋਈ ਫਾਲਟ ਹੋਵੇ ਤੇ ਅਸੀਂ ਜ਼ਿੰਮੇਵਾਰ ਹਾਂ, ਗੱਡੀ ਸਾਡੇ ਘਰੇ ਠੱਲ ਜਾਏ ਜੇ, ਕੋਈ ਚੱਕਰ ਨਹੀਂਗਾ। ਬਾਕੀ ਸਾਰੀ ਗੱਡੀ ਰੀਜਨਲ ਆ, ਦਿਸਦੀ ਵੀ ਬਾਈ। ਜਦੋਂ ਮੈਂ ਆਪਣੇ ਪਸੰਦ ਦਾ ਸਮਝ ਲਓ, ਜਿਵੇਂ ਮੈਂ ਵੇਖਿਆ ਉਵੇਂ ਤੁਹਾਨੂੰ ਦੱਸਦਾ ਪਿਆ। ਜੇ ਇਹਦੇ ਕੋਈ ਨੈਗੇਟਿਵ ਗੱਲ ਹੁੰਦੀ ਤੇ ਆਪਾਂ ਨੈਗੇਟਿਵ ਹੀ ਦੱਸਣੀ ਸੀ। ਆ ਵੇਖੋ ਵੀਲ ਕੱਪ ਵਗੈਰਾ ਲੱਗੇ ਹੋਏ ਸਾਰੇ, ਤੇ ਗੱਡੀ ਸਾਈਡ ਤੋਂ ਦੇਖ ਲਓ, ਤੁਹਾਨੂੰ ਦੇਖੇ ਪਤਾ ਲੱਗਦਾ ਪਿਆ ਕਿੱਡੀ ਸਾਫ਼ ਗੱਡੀ ਆ।
ਤੇ ਬਾਕੀ ਬਾਈ ਦਿੱਲੀ ਤੋਂ ਪੰਜਾਬ ਨੰਬਰ ਵੀ ਹੋ ਜਾਏਗਾ, ਉਹ 4,25,000 ਰੁਪਇਆ ਕਹਿੰਦੇ ਪਏ ਬਾਈ ਜੇ ਪੰਜਾਬ ਨੰਬਰ ਕਰਾਉਣਾ, ਤੇ ਜੇ ਇਸ ਤਰ੍ਹਾਂ ਹੀ ਲੈਣੀ NOC ਦੇ ਨਾਲ ਤੇ ਤੁਹਾਨੂੰ 3,90,000 ਦੀ ਗੱਡੀ ਮਿਲ ਜੇਗੀ। 2015 ਮਾਡਲ ਆ, ਚਾਰੇ ਟਾਇਰ ਨਾਲ ਦੇ ਆ ਵਿਦ ਸਟਿਪਨੀ। 15 ਮਾਡਲ ਗੱਡੀ, 15 ਮਾਡਲ ਟਾਇਰ ਨਾਲ ਦੇ ਆ, 54,000 ਕਿਲੋਮੀਟਰ ਗੱਡੀ ਚੱਲੀ ਆ। ਤੇ ਵੇਖੋ ਸ਼ੀਸ਼ੇ ਸਾਰੇ ਨਾਲ ਦੇ ਆ, ਤੁਹਾਨੂੰ ਫਿਰ ਦੁਬਾਰਾ ਰਿਪੀਟ ਕਰ ਰਿਹਾ, ਛੱਤ ਵੀ ਬਿਲਕੁਲ ਸਹੀ ਓਰੀਜਨਲ ਆ, ਕੋਈ ਕਿਸੇ ਕਿਸਮ ਦੀ ਕੰਮ ਨਹੀਂ ਹੋਇਆ। ਜਿਵੇਂ ਆ ਬੋਰਨਟ ਬੋਰਨਟ ਬਿਲਕੁਲ ਫਰੰਟ ਆ ਵੇਖੋ, ਤੁਸੀਂ ਆਵਾਜ਼ ਤੁਹਾਨੂੰ ਸੁਣਦੀ ਹੋਣੀ, ਇੱਧਰ ਦੇਖੋ ਆ ਕਿਤੇ ਪਟੀਨ ਨਹੀਂ ਭਰਿਆ ਆ, ਬਿਲਕੁਲ ਓਰੀਜਨਲ ਗੱਡੀ ਬਾਈ ਜੀ। ਬਾਕੀ ਸਾਡੀ ਜ਼ਿੰਮੇਵਾਰੀ ਫੁੱਲ ਹੋਏਗੀ, ਅਸੀਂ ਵਿੱਚ ਆ। ਤੁਸੀਂ ਜੇ ਗੱਡੀ 'ਚ ਕੋਈ ਫਾਲਟ ਨਿਕਲਦਾ, ਬਾਈ ਤੇ ਜ਼ਿੰਮੇਵਾਰੀ ਚੱਕਦੇ ਹੀ ਪਏ ਆ। ਅਗਰ ਤੁਸੀਂ ਸਾਡੇ ਥਰੂ ਸਾਡੀ ਵੀਡੀਓ ਦੇਖ ਕੇ ਗੱਡੀ ਲੈਂਦੇ ਜੇ ਤੇ ਆਪਣੀ ਬਾਈ ਜੀ ਗੱਡੀ ਦੀ ਫੁੱਲ ਜ਼ਿੰਮੇਵਾਰੀ ਹੋਏਗੀ, ਕਿਉਂਕਿ ਗੱਡੀ ਹੈ ਹੀ ਬਹੁਤ ਸਾਫ਼ ਆ ਬਾਈ, ਕੁਝ ਕਹਿਣ ਦੀ ਲੋੜ ਹੀ ਨਹੀਂਗੀ। ਬਾਕੀ ਬਾਈ ਡਿਸਪਲੇ ਦਾ ਨੰਬਰ ਚੱਲਦਾ ਪਿਆ ਬਾਈ ਹੋਰਾਂ ਦਾ ਤੇ kaka jossan ਦਾ ਵੀਰ ਦਾ ਨੰਬਰ ਚੱਲਦਾ ਪਿਆ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੇ ਤੁਸੀਂ ਗੱਡੀ ਖਰੀਦ ਸਕਦੇ ਜੀ। ਸਾਰੇ ਵੀਰਾਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।